ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਮਿੱਤਰੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਲਓ ਵੀਰੋ, ਚੈਨਲ ਨੂੰ ਕਰ ਲਿਓ subscribe, Sandhu dairy farm sardulgarh, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲੇ ਕੰਮ ਚੱਲਦੇ ਆ। ਅੱਜ ਪਹੁੰਚੇ ਸੀ ਮੰਡੀ ਡੱਬਵਾਲੀ, ਮੰਡੀ ਡੱਬਵਾਲੀ ਪਹੁੰਚੇ ਸੀ ਤੇ ਆਹ ਦਿਖਾਉਣੇ ਆ ਤੁਹਾਨੂੰ ਮਿੱਤਰੋ ਕਾਟੂ ਮਾਲ। ਝੋਟੀਆਂ ਆ ਗਈਆਂ, ਮੱਝਾਂ ਆ ਗਈਆਂ, ਕੱਟੇ ਆ ਗਏ, ਕਟੀਆਂ ਆ ਗਈਆਂ, ਸਾਰਾ ਮਾਲ ਆ ਜਾਂਦਾ, ਕਿਉਂਕਿ ਇਹ ਹੈ ਮਿੱਤਰੋ ਪੰਜਾਬ ਦੀ ਕਰੀਮ। ਜੇ ਆਪਣੇ ਕੇਰਾਂ ਹੱਥਾਂ 'ਚੋਂ ਖੁੰਝ ਗਈਆਂ ਨਾ, ਮੁੜ ਕੇ ਆਪਾਂ ਨੂੰ ਮਿਲਣੀਆਂ ਨਹੀਂ। ਵੇਖੋ ਕਿੰਨੀਆਂ ਸੋਹਣੀਆਂ ਮੂਰਤਾਂ ਆ। ਝੋਟਾ ਖੜਾ ਕੁੰਡਾ ਵਧੀਆ। ਇਧਰ ਕੱਟੀਆਂ ਆ ਗਈਆਂ ਸਾਰੀਆਂ, ਵਿੱਚ ਇਹ ਜਿਹੀਆਂ ਕੱਟੀਆਂ ਦੇਖੋ ਕਿੰਨੀਆਂ ਫੂਲੀ ਆ। ਬੂਰੀ ਕੱਟੀ ਬੈਠੀ ਅੱਗੇ ਖੜੀ ਸੀ ਵਧੀਆ। ਇਹ ਹੈ ਡੱਬਵਾਲੀ ਮੰਡੀ। ਇਹ ਕਾਟੂ ਮਾਲ ਚ ਜਾਊ ਸਾਰਾ ਮਾਲ ਹੁਣ ਯੂਪੀ, ਦਿੱਲੀ, ਬਸ ਇਹ ਮੁੜਦਾ ਨਹੀਂ ਮੁੜ ਕੇ। ਇੱਥੋਂ ਲੈ ਜਾ ਕਰੋ ਕੱਟੀ ਇੱਕ ਅੱਧੀ ਖਰੀਦ ਕੇ, ਜਾਂ ਕੋਈ ਮੱਝ ਲੈ ਜਾ ਕਰੋ ਜੇ ਕੋਈ ਚੰਗੀ ਲੱਗਦੀ ਹੈ। ਹਾਂ, ਕੰਢੀ ਝੋਟੀ ਹੈ ਕਿੰਨੀ ਸੋਹਣੀ, ਕੀ ਕਮੀ ਹੈ ਇਹ 'ਚ? ਅਜੇ ਪਹਿਲਾ ਸੂਆ ਵੀ ਨਹੀਂ ਸੂਈ ਇਹ। ਪਿੱਠ ਪੁੜੇ ਦੀ ਉੱਚ ਕੁਆਲਿਟੀ ਦੀ ਹੈ ਜਮਾ। ਆ ਨਾਲ ਕੱਟਾ ਖੜਾ ਬਹੁਤ ਟੌਪ ਕੁਆਲਿਟੀ ਦਾ, ਪਤਲੀ ਪੂਛ ਝੋਟੀ ਦੀ। ਵਿੱਚ ਇਹਨਾਂ ਦੇ ਗੱਬਣਾਂ ਵੀ ਆ ਜਾਂਦੀਆਂ, ਗੱਲ ਕਰੂੰ ਲੈਂਦੇ ਤਾਂ ਚੈੱਕ ਕਰਕੇ ਇਹ ਵਿੱਚ ਗੱਬਣ ਨਾ ਹੋਵੇ, ਬਾਕੀ ਮਾੜਾ ਮੋਟਾ ਕਰ ਦਿਆ ਕਰੋ ਖਰਚ ਪਾਣੀ ਯਾਰ, ਰਹਿ ਜਾਂਦਾ ਹੁੰਦਾ ਜਾਨਵਰ, ਕੋਈ ਵੱਡੀ ਗੱਲ ਨਹੀਂ ਹੁੰਦੀ, ਬਾਹਲਾ ਵੱਡਾ ਨਹੀਂ ਨੁਕਸ ਹੁੰਦਾ ਇਹਨਾਂ 'ਚ। ਆਹ ਦੇਖੋ ਭਰਾਵੋ, ਲੱਤਾਂ ਵਿੰਗੀਆਂ ਕਰੀਆਂ ਪਈਆਂ, ਕਈ ਤਾਂ ਮਾਂ ਦੇ ਪੁੱਤ ਮੇਰੇ ਵਰਗੇ ਨੀਰਾ ਹੀ ਨਹੀਂ ਪਾਉਂਦੇ, ਜਮਾਂ ਹੀ ਸਾਂਭ ਸਮਾਈ ਘਟਾ ਦਿੰਦੇ। ਇਹਦੇ ਨਾਲ ਤਾਂ ਭਰਾਵੋ ਪਹਿਲਾਂ ਹੀ ਵੇਚ ਦਿਆ ਕਰੋ, ਕਿਉਂਕਿ ਪਹਿਲਾਂ ਨਾਲੇ ਲੈਣ ਵਾਲੇ ਨੂੰ ਚੰਗਾ ਹੋ ਜਾਂਦਾ, ਛੋਟਾ ਪਸ਼ੂ ਰਲ ਜਾਂਦਾ ਹੁੰਦਾ। ਆਹ ਕੱਟੇ ਆ ਗਏ, ਕੱਟਿਆਂ ਦਾ ਚੱਲ ਮੰਨਦੇ ਆ ਸਿਰਾ ਹੀ ਜਾਣਾ ਹਨਾ। ਝੋਟੀਆਂ ਖੜੀਆਂ ਵਿੱਚ ਬਹੁਤ ਚੰਗੀਆਂ ਟੌਪ ਕੁਆਲਿਟੀ ਦੀਆਂ। ਨੀਲੀ ਦਾ ਕੱਟਾ ਆ ਗਿਆ। ਆਹ ਗੱਡੀ ਮੱਝ ਹੈ ਸੋਹਣੀ, ਜੱਤ ਵਾਲੀ ਹੈ, ਥਣ ਥਣ ਵਧੀਆ ਮੁੱਠੀ ਵਾਲਾ। ਇਹੋ ਜਿਹੀ ਦੇਖ ਕੇ ਲੈ ਜਾ ਕਰੋ ਕਦੀ। ਆਹ ਦੇਖੋ, ਆਹ ਝੋਟੀ ਦਾ ਕੱਦ ਬਹੁਤ ਵੱਡਾ ਕੱਦ ਆ ਝੋਟੀ ਦਾ, ਜੈਡ ਬਲੈਕ, ਥੋੜਾ ਫੁੰਝੜ ਜਿਹਾ ਥੱਲੋਂ ਕੱਲਾ ਕਾਲਾ, ਸਿੰਗਾਂ ਸੁੰਗਾਂ ਦੀ ਕੁੰਡੀ ਆ ਵਧੀਆ। ਹਜੇ ਸੂਈ ਨਹੀਂ ਹੈਗੀ ਇੱਕ ਵਾਰਾਂ ਵੀ ਇਹ। ਇਹੋ ਜਿਹੀ ਲੈ ਜਾ ਕਰੋ ਖਰੀਦ ਕੇ ਇੱਥੋਂ।
ਸੂਪ ਹੀ ਤਾਂ ਤਾਂ ਠੀਕ ਹੈ, ਨਹੀਂ ਉਹਨੇ ਹੀ ਤਾਂ ਵਿਕੀ ਜਾਣੀ ਆ। ਮਾੜੀ ਜਿਹੀ ਸੇਵਾ ਕਰ ਦਾਂਗੇ, ਉਦੋਂ ਵੀ ਐ ਪੰਜ ਸੱਤ ਹਜ਼ਾਰ ਵੱਧ ਹੀ ਵਿਕ ਜੇ। ਆਹ ਦੇਖੋ, ਆਹ ਕੱਟੀ ਕਿੰਨੀ ਟੌਪ ਦੀ ਹੈ। ਇਹ ਵੀ ਜੈਡ ਬਲੈਕ ਹੈ, ਜੱਤ ਵਾਲੀ ਕੱਟੀ ਇਹ ਹੈ। ਬਸ ਝੋਟੀਆਂ ਵੱਧ ਆ ਯਾਰ, ਕੱਟੇ ਤਾਂ ਘੱਟ ਹੀ ਹੈ। ਵਿੱਚ ਤਾਂ ਦੁੱਧ ਦਿੰਦੀਆਂ ਖੜੀਆਂ, ਜਿਵੇਂ ਆ ਖੜੀ ਆ ਨੀਲੀ ਨੀਲੀ ਜੀ। ਲੈ ਆ ਵੀ ਸੂਈ ਨਹੀਂ ਹੋਈ ਹੈ ਜੇ ਇੱਕ ਵਾਰਾਂ ਵੀ। ਥਣ ਇਹਦੇ ਵੀ ਕਿੰਨਾ ਵਧੀਆ ਲੱਗਿਆ। ਕਰ ਲਿਆ ਕਰੋ ਭਰਾਵੋ ਗੌਰ, ਕਰ ਲਿਆ ਕਰੋ ਗੌਰ, ਨਹੀਂ ਤਾਂ ਪੰਜਾਬ ਧੀਰੇ ਧੀਰੇ ਖਾਲੀ ਹੁੰਦਾ ਜਾਊਗਾ, ਮੁੜ ਕੇ ਬੇਲਾ ਹੱਥ ਨਹੀਂ ਆਉਣਾ। ਇਹ ਆ ਮਿੱਤਰੋ ਡੱਬਵਾਲੀ ਪਸ਼ੂ ਮੰਡੀ 'ਚ ਖੜੀਆਂ ਇਹ, ਮਹੀਨੇ 'ਚ ਚਾਰ ਵਾਰਾਂ ਲੱਗਦੀ ਹੈ। ਮਾਰ ਲਿਆ ਕਰੋ ਚੱਕਰ, ਇੱਕ ਅੱਧਾ ਜਾਨਵਰ ਲੈ ਜਾ ਕਰੋ ਖਰੀਦ ਕੇ। ਤੇ ਬਹੁਤ ਕੱਟੀਆਂ ਆਉਂਦੀਆਂ, ਬਹੁਤ ਝੋਟੀਆਂ ਆਉਂਦੀਆਂ। ਬਾਕੀ ਗਾਈਆਂ ਦੀ ਤਾਂ ਮੰਡੀ ਮੰਨ ਮੰਨੀ ਹੋਈ ਹੈ ਇਹ, ਤੇ ਮੱਝਾਂ ਵੀ ਬਹੁਤ ਉੱਚੀ ਗਿਣਤੀ 'ਚ ਆ ਜਾਂਦੀਆਂ। ਆਹ ਲੈ, ਜਿਵੇਂ ਆਹ ਕੱਟੀ ਖੜੀ ਅੰਦਰ ਗਾਲਾਂ ਕਰੀ ਜਾਂਦੀ, ਪੂਰੀ ਵਧੀਆ ਕੱਟੀ ਹੈ ਇਹ। ਤੇ ਮਾਰ ਲਿਆ ਕਰੋ ਗੇੜਾ, ਇੱਥੋਂ ਲੈ ਜਾ ਕਰੋ ਇੱਕ ਦੋ ਜਾਨਵਰ ਤਾਂ ਪਸੰਦ ਆ ਹੀ ਜਾਂਦੇ ਆ। ਆਹ ਝੋਟੀ ਖੜੀ ਹੈ ਪੂਰੀ ਵਧੀਆ, ਪਿੱਠ ਪੁੜਾ ਦੇਖੋ ਝੋਟੀ ਦਾ, ਪੂਰਾ ਟੌਪ ਦਾ। ਇੱਕ ਬਾਈ ਆਹ ਲਈ ਜਾਂਦਾ, ਇਹ ਤਾਂ ਹਜੇ ਬਾਈ ਨੇ ਵੇਚੀ ਨਹੀਂ ਕਰਾ ਲਈ ਫਿਰਦਾ। ਆਹ ਦੇਖ, ਆਹ ਕੱਟੀ ਕਿੰਨੀ ਵਧੀਆ, ਪਿੱਠ ਪੁੜਾ ਦੇਖੋ, ਸਿੰਗ ਦੇਖੋ, ਮਾਂ ਦੇ ਪੁੱਤ ਜਾਂ ਬੰਦ ਸਿੰਗ ਦੀ ਹੈ। ਨਾ ਵੇਚੋ ਏ ਮਿੱਤਰੋ ਇਹ, ਜਾਂ ਨਾ ਵੇਚੋ, ਨਾ ਵੇਚੋ, ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਵੇਚੋ। ਊਂ ਧਾਨ ਸੋਡਾ ਹੈ, ਕਰਨੀ ਤੁਸੀਂ ਆਪਦੀ ਮਰਜ਼ੀ ਹੈ ਨਾ, ਆਪਾਂ ਤਾਂ ਕਹਿਣ ਵਾਲੇ ਆ। ਹਾਂ, ਜਿਵੇਂ ਇਹਦਾ ਰਿੰਗ ਸਿੰਗ ਹੈ, ਕਿੰਨਾ ਵਧੀਆ ਸਿੰਗ ਲੱਗਿਆ ਤੇ ਮਾੜੀ ਮਾੜੀ ਲਿੱਸੀ ਹੈ, ਕਿੱਡੀ ਗੱਲ ਆ ਲਿੱਸੀ ਦੀ, ਹੋ ਜਾਂਦੀ ਰਾਜੀ। ਆਹ ਕੱਟੀ ਕਿੰਨੀ ਸ਼ੌਕੀਨ ਹੈ, ਮੂੰਹ ਦੇਖੋ ਡੱਬੀ ਵਰਗਾ ਕੱਟੀ ਦਾ, ਮਾੜੀ ਪੂਛ ਇਹਦੀ ਥੱਲੋਂ ਚਿੱਟੀ ਆ, ਊਂ ਟੌਪ ਕੁਆਲਿਟੀ ਹੈ। ਬਾਹਲੀਆਂ ਸ਼ੌ ਸੁਰੀ ਮੱਝਾਂ ਯਾਰ। ਮਾਰ ਲਿਆ ਕਰੋ ਗੇੜਾ ਭਰਾਵਾ ਡੱਬਵਾਲੀ ਮੰਡੀ ਤੇ, ਲੈ ਜਾ ਕਰੋ ਵਿੱਚ ਆਹ ਗੋਲ ਘਨੇਰਾ ਭਰਿਆ ਪਿਆ, ਇੱਥੋਂ ਲੈ ਜਾ ਕਰੋ ਕਦੀ ਕੱਟੀ, ਆਪੇ ਵਿੱਚ ਜੂਠਾ ਜੱਠਾ ਖਾ ਕੇ ਜੇ ਵਿੱਚ ਹੀ ਰਲ ਜਾਂਦੀ ਹੁੰਦੀ ਆ। ਹਾਂ, ਝੋਟੀ ਤਾਂ ਵਾਰੀ ਵਾਰੀ ਦਿਖਾਉਣ ਨੂੰ ਜੀ ਕਰਦਾ, ਪੂਰੀ ਟੌਪ ਕੁਆਲਿਟੀ ਦੀ ਝੋਟੀ ਹੈ। ਤੇ ਬਾਈ ਕੋਈ ਆਇਆ ਹੋਊਗਾ, ਆਪਾਂ ਦੇਖਦੇ ਆ ਕੌਣ ਆਇਆ। ਲੈ ਮਿੱਤਰੋ, ਇਹ ਸੀਗਾ ਡੱਬਵਾਲੀ ਦੇ ਕਾਟੂ ਮਾਲ ਹੁੰਦਾ ਜਿਹੜਾ। ਆਹ ਦੇਖਾ ਕਿੰਨੇ ਵਧੀਆ, ਇੱਥੋਂ ਕਰ ਲਓ ਚੈੱਕ, ਕੱਲਾ ਕੱਲਾ ਥਣ ਹੈ, ਨੀਲੀ ਚ ਪੈਂਦੀ ਹੈ। ਬੱਚੇ ਨੀਲੀ ਦੇ ਵਧੀਆ ਪਾ ਦੂ, ਨੀਲੀ ਰਾਵੀ ਦੇ, ਆਪ ਕੱਲੀ ਨੀਲੀ ਗ੍ਰੇਡਡ ਚ ਪੈਂਦੀ ਹੈ। ਮਾਰ ਲਿਆ ਕਰੋ ਗੇੜਾ, ਤੁਹਾਨੂੰ ਅੰਦਰ ਵੀ ਦਿਖਾਉਣਾ ਕੱਟੀ ਕੋਈ।
ਤਾਂ ਅੰਦਰ ਵੜ ਕੇ ਦੇਖਦੇ ਆਪਾਂ ਕੱਟੀ।
ਹੋਰ ਬਾਈ ਉਹੀ ਤਾਂ ਗੱਲ ਹੈ ਬਾਈ।
ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ ਓਏ, ਖੜ ਜਾ ਭਰਾਵਾ, ਖੜ ਜਾ ਭਰਾਵਾ, ਖੜ ਜਾ ਭਰਾਵਾ, ਖੜ ਜਾ, ਖੜ ਜਾ। ਆ ਖੜੀ ਆ ਕੱਟੀ ਨਿੱਕੀ ਜਿਹੀ, ਕਿੰਨੀ ਵਧੀਆ। ਤੂੰ ਜਾ ਕਰ ਲੋ ਮਾਂ ਦੇ ਪੁੱਤੋ। ਥਣ ਥਣ ਸਿੰਗ ਸੁੰਗਾਂ ਦੀ ਪੂਰੀ ਸੋਹਣੀ ਹੈ। ਬਾਈ, ਕੀ ਰੇਟ ਇਹਦਾ? ਕੀ ਰੇਟ ਇਹਦਾ? ਦੇਣ ਲੈਣਾ ਦੱਸ ਦੇ ਮਾੜਾ ਜਿਹਾ, ਮੈਂ ਵੀਡੀਓ ਡਾਲਦਾ, ਮੈਂ ਦੱਸ ਦਿੰਦਾ ਫਿਰ ਤੈਨੂੰ।
ਰੁਪਏ ਲੈਂਗੇ ਬਾਈ ਹਜ਼ਾਰ ਤੁਹਾਡੇ ਸੇ ਤੁਹਾਡੇ ਨਾਲ।
ਲੈਣ ਦੇਣਾ।
ਹਾਂ, ਬਾਈ ਹਜ਼ਾਰ ਜੀ ਮੋਲ ਹੈ ਪੱਚੀ ਹਜ਼ਾਰ।
ਓਕੇ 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 ਮੁੱਲ ਤਾਂ ਬਾਈ ਕਹਿੰਦਾ ਪੱਚੀ ਹਜ਼ਾਰ ਹੈ। ਨੀਲੀ ਰਾ ਨੀਲੀ ਜੀ ਪੈਂਦੀ ਆ ਵੀ, ਇੱਕ ਪੈਰ ਚਿੱਟਾ ਹੈ, ਸਿਰ ਤੇ ਫੂਲ ਹੈ। ਬਾਈ ਹਜ਼ਾਰ ਦੀ ਦੇ ਦਾਂਗੇ ਬਾਈ ਕਹਿੰਦਾ। ਰੇਟ ਹੋਰ ਵੀ ਹੋ ਜਾਂਦਾ ਕੋਈ, ਮੇਰੇ ਖਿਆਲ ਚ ਕੋਈ ਦਸ ਪੰਦਰਾਂ ਹੀ ਸਿੱਟ ਗਿਆ ਹੋਊ। ਇਹੋ ਜਿਹੀਆਂ ਕੱਟੀਆਂ ਹੁੰਦੀਆਂ ਮਿੱਤਰੋ ਇੱਥੇ ਮਾਰ ਲਿਆ ਕਰੋ ਗੇੜਾ। ਵੀਹ ਪੱਚੀ ਹਜ਼ਾਰ ਨਾਲ ਕੁਛ ਨਹੀਂ ਹੁੰਦਾ, ਜਾਨਵਰ ਕਈ ਵਾਰੀ ਵਿੱਚੋਂ ਵੀ ਚੰਗਾ ਹੀ ਨਿਕਲਿਆ ਹੁੰਦਾ। ਆਹ ਦੇਖੋ, ਚੈੱਕ ਕਰੋ, ਕੇਲਿਆਂ ਵਰਗੇ ਥਣ ਆ ਝੋਟੀ ਤੇ।
ਕਟਾਵਾ ਕੇ ਹੈ।
ਹਾਂ ਦੇ ਕੱਟਾ ਕਿੰਨਾ ਸੋਹਣਾ, ਖੀਰਾ ਇਹ ਖੀਰਾ, ਕਾਲਾ ਸ਼ਾਹ ਮਾਂ ਦੇ ਪੁੱਤਰ, ਹਜੇ ਛੋਟੀ ਉਮਰ ਦਾ ਹੀ ਹੈ। ਅਰੇ ਆਹ ਕੱਟੀ ਕਿੰਨੀ ਵਧੀਆ। ਇਹ ਸੀ ਮਿੱਤਰੋ ਡੱਬਵਾਲੀ ਮੰਡੀ। ਆਹ ਜਿਹੜੀਆਂ ਮੱਝਾਂ ਦੁੱਧੋਂ ਦੁੱਧ ਕੱਢ ਲੈਂਦੇ ਆ ਤੇ ਚੈੱਕ ਕਰਕੇ ਲੈ ਜਾਂਦੇ ਆ ਇਹ। ਆਹ ਕੱਟਾ ਖੜਾ ਭੈਣ ਵਿਚਾਲੇ, ਕਿੰਨੀ ਕੁਆਲਿਟੀ ਦਾ ਗੰਜ ਦਾ ਵਿਚੋਨੇ ਜਾ, ਪੂਰਾ ਟੌਪ ਦਾ ਕੱਟਾ ਹੈ। ਆਹ ਮੱਝ ਕੀ ਕਮੀ ਹੈ, ਬਹੁਤ ਵੱਡੀ ਹੈ ਮੱਝ ਹੈ ਮਿੱਤਰ, ਘੱਟੋ ਘੱਟ ਦਸ ਬਾਰਾਂ ਕਿਲੋ ਦੀ ਮੱਝ ਹੈ, ਪੰਦਰਾਂ ਕਿਲੋ ਦੇ ਪੰਦਰਾਂ। ਝੋਲੀ ਬਹੁਤ ਵੱਡੀ ਹੈ, ਮੂੰਹ ਵੀ ਕੁੰਡੀ ਹੈ। ਮਾਰ ਲਿਆ ਕਰੋ ਗੇੜਾ ਭਰਾਵਾ, ਡੱਬਵਾਲੀ ਮੰਡੀ ਹੈ ਇਹ, ਚਾਰ ਬਾਰਾਂ ਲੱਗਦੀ ਹੈ।
ਓ ਭਾਈ, ਓ ਭਾਈ, ਓ ਭਾਈ।
ਇਹ ਰੇਟ ਹੈ, ਕਰ ਲਿਆ ਕਰੋ ਸੰਪਰਕ ਭਰਾਵੋ, ਨਾਲੇ ਮਾਰ ਲਿਆ ਕਰੋ ਗੇੜਾ, ਇੱਥੋਂ ਲੈ ਜਾ ਕਰੋ ਖੋਲ ਕੇ ਕਦੀ। ਤੇ ਬਾਕੀ ਤੁਹਾਨੂੰ ਹੋਰ ਦਿਖਾਉਣਾ ਕੱਟੀਆਂ ਇੱਧਰ, ਜਿਹੜੇ ਆਮ ਜ਼ਿਮੀਂਦਾਰ ਵੇਚਣ ਆ ਰਿਹਾ। ਇਹ ਜਿਹੜੀਆਂ ਕੱਟੀਆਂ ਲੈ ਕੇ ਆਉਂਦਾ ਇੱਥੇ ਬਾਈ ਦੇ। ਆਹ ਖੜੀਆਂ ਕੱਟੀਆਂ ਪੂਰੀਆਂ ਟੌਪ ਕੁਆਲਿਟੀ ਦੀਆਂ, ਕੁੰਡੀ ਹੈ ਪੂਰੀ। ਭਾਈ, ਕੀ ਰੇਟ ਆ ਕੱਟੀ ਦਾ?
ਇਹਦਾ ਪੈਂਤੀ ਹਜ਼ਾਰ ਰੁਪਈਆ ਜੀ।
ਦੇਣ ਲੈਣ ਭਾਈ?
ਦੇਣ ਲੈਣੀ ਹੈ ਜੀ।
ਅੱਛਾ, ਥਣਾ ਥੁਣਾ ਦੀ ਸਾਫ ਆ ਮਿੱਤਰੋ ਕੱਟੀ ਪੂਰੀ।
ਹੂੰ।
ਪੈਂਤੀ ਹਜ਼ਾਰ ਰੁਪਏ ਰੇਟ ਮੰਗਦਾ ਬਾਈ ਇਹਦਾ।
ਖੀਰੀ ਹੈ ਦੰਦੋਂ ਵੀ।
ਛੋਟੀ ਉਮਰ ਦੀ ਕੱਟੀ ਹੈ, ਖੀਰੀ ਹੈ ਬਾਈ ਕਹਿੰਦਾ।
ਸੱਤ ਸੀਗੀਆਂ, ਇੱਕ ਹੀ ਰਹਿ ਗਈ ਬਸ।
ਅੱਛਾ,
ਹਾਂ, ਸਾਰੀਆਂ ਰੱਖਣ ਵਾਲਿਆਂ ਨੂੰ ਦਿੱਤੀਆਂ।
ਤੇ ਨੰਬਰ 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 ਕਿੰਨਾ ਬਾਈ ਤੇਰਾ?
ਸਤਾਨਵੇਂ ਸੱਤ ਅਠਾਨਵੇਂ ਸਤਾਈ ਇੱਕ ਸਤਾਰਾਂ।
ਸਤਾਨਵੇਂ ਸੱਤ ਸੌ ਅਠਾਨਵੇਂ ਸਤਾਈ ਇੱਕ ਸਤਾਰਾਂ। ਹੋਰ ਉਹਦੀਆਂ ਕੱਟੀਆਂ ਬਾਈ ਤੇਰੇ ਕੋਲ?
ਹਾਂ, ਵਾਧੂ।
ਕਿਹੜਾ ਪਿੰਡ ਹੈ ਵੀਰੇ?
ਵੜਿੰਗ ਪਿੰਡ ਆਈ ਮੁਕਤਸਰ ਕੋਲੇ।
ਬੜਿੰਗ ਪਿੰਡ ਆ ਬਾਈ ਦਾ ਮੁਕਤਸਰ ਕੋਲੇ। ਬਾਈ ਕਹਿੰਦਾ ਕੱਟੀਆਂ ਦਾ ਕੰਮ ਹੀ ਕਰਦਾ। ਸਿੰਗ ਸੁੰਗ ਦੇਖੋ, ਸਿੰਗੀ ਮੈਂ ਕੱਟੀ ਨੂੰ, ਬਹੁਤ ਪਿਆਰੀ ਕੱਟੀ ਹੈ, ਖੀਰੀ ਹੈ ਹਜੇ।
ਦੁੱਧ ਵਾਲੇ ਦੰਦ ਦੰਦ ਹੈ ਜੀ। ਹਾਂ
ਬਾਕੀ ਬਾਈ ਦਾ ਦੇਤਾ ਨੰਬਰ।
ਹਾਂ।
ਇੱਧਰ ਖੜੀਆਂ ਨਿੱਕੀਆਂ ਨਿੱਕੀਆਂ। ਆਹ ਦੇਖ, ਆਹ ਜਮੀ ਨਿੱਕੀ ਜੀ ਹੈ। ਇਹ ਬਾਈ ਤੇਰੀਆਂ? ਕਿਹੜਾ ਪਿੰਡ ਹੈ?
ਸੰਤ ਨਗਰ।
ਸੰਤ ਨਗਰ। ਸਾਰੀਆਂ ਛੁੱਟ ਗਈਆਂ? ਘਰੇ ਵੀ ਰੱਖਦੇ ਹੋ?
ਨਾ, ਇਹ ਲਈਆਂ ਇਹ।
ਅੱਛਾ, ਲਈਆਂ ਹੈ, ਠੀਕ ਹੈ। ਸਾਰੀਆਂ ਲੈ ਲਈਆਂ?
ਹਾਂਜੀ।
ਪਾਲ ਕੇ ਘਰ ਵੇਚ ਦਿੰਦੇ ਹੋ ਕਿ
ਵੇਚਣੀਆਂ ਦੇਣੀਆਂ, ਘਰੇ ਪਾਲਣੀਆਂ।
ਘਰੇ ਪਾਲਣਾ? ਆਹ ਦੇਖੋ, ਮੁੰਡਾ ਛੋਟਾ ਜਿਹਾ ਕੱਟੀਆਂ ਲੈਣ ਆਇਆ ਇੱਥੇ ਡੱਬਵਾਲੀ ਮੰਡੀ ਤੇ। ਕਹਿ ਲੈ ਲਈਆਂ ਪੁੱਤ?
ਹਾਂਜੀ।
ਕਹਿ ਲੈ ਲਈਆਂ? ਕਹਿ ਲੈ ਕੇ ਕੱਟੀਆਂ?
ਇਹ ਸਾਢੇ ਗਿਆਰਾਂ ਦੀ ਲਈ ਹੈ।
ਸਾਡੇ ਤੁਸੀਂ ਕੱਟੀਆਂ ਕਹਿ ਲਈਆਂ ਇੱਥੋਂ?
ਕਹਿ ਮਤਲਬ
ਕਹਿ ਖਰੀਦੀਆਂ ਕੱਟੀਆਂ?
ਪੰਜਾਬੀ ਦੱਸੋ।
ਕੱਟੀਆਂ ਕਹਿ ਲਈਆਂ ਤੁਸੀਂ ਉਰੋਂ ਤੋਂ? ਪੰਜਾਬੀ ਜੀ ਦੱਸੋ ਪੁੱਤ ਤੈਨੂੰ ਯਾਰ। ਆ ਇੱਕ ਕੱਟੀ ਲਈ ਐ?
ਉਹ ਇੱਥੇ ਸੀਗੇ।
ਕੱਟੀਆਂ ਕਹਿ ਲਈਆਂ ਪੁੱਤ ਤੁਸੀਂ ਇੱਥੋਂ? ਇੱਕ ਆਹ
ਆ ਤਿੰਨੇ ਲਈ।
ਤਿੰਨ ਲਈਆਂ? ਠੀਕ ਹੈ, ਤਿੰਨ ਲਈਆਂ। ਤੂੰ ਕੰਮ ਕਰਦਾ
ਮੈਂ ਤਾਂ ਸਕੂਲੇ ਜਾਣਾ, ਡੈਡੀ ਸੱਤਵੀਂ।
ਕੈਮੀ ਜਾਨੂੰ? ਪੜ੍ਹ ਲਾ ਪੁੱਤ, ਨਾਲੇ ਸ਼ੌਂਕ ਤੇਰਾ ਬਹੁਤ ਵਧੀਆ ਹੈ। ਜਿਹੜਾ ਬੱਚੇ ਨੂੰ ਸ਼ੌਂਕ ਲੱਗਿਆ ਮਿੱਤਰੋ, ਇਹ ਸ਼ੌਂਕ ਕੋਈ ਨਹੀਂ ਮਾੜਾ ਹੈਗਾ। ਆਹ ਦੇ ਤਿੰਨ ਕੱਟੀਆਂ ਆਈਆਂ ਪੂਰੇ ਟੌਪ ਦੀਆਂ। ਆਹ ਸਾਢੇ ਗਿਆਰਾਂ ਦੀ, ਆਹਾ
ਹਾਂਜੀ। ਆਹ ਸਾਢੇ ਉੱਨੀ ਦੀ ਲਈ ਹੈ।
ਉਹ
ਉਹ ਸਾਢੇ ਇੱਕੀ ਦੀ।
ਪਰਲੀ ਸਾਢੇ ਇੱਕੀ ਦੀ, ਆਹ ਸਾਢੇ ਉੱਨੀ ਦੀ, ਆਹ ਸਾਢੇ ਗਿਆਰਾਂ ਦੀ।
ਗਿਆਰਾਂ ਦੀ।
ਬੱਚੀ ਨੇ ਤਿੰਨ ਕੱਟੀਆਂ ਲੈ ਲਈਆਂ ਭਰਾਵੋ। ਕਹਿੰਦਾ ਸਾਂਭ ਕੇ ਵੇਚ ਦੇਣਾ, ਸੱਤਵੀਂ ਚ ਪੜ੍ਹਦਾ, ਵਿੱਚ ਹੀ ਰਲ ਜਾਣਗੀਆਂ ਮਿੱਤਰੋ, ਖਾ ਖੂ ਕੇ ਨੀਰਾ ਇਹ ਮੱਝਾਂ ਵਾਲਾ। ਆਹ ਬੱਚੀ ਨੇ ਲਈਆਂ ਸੰਤ ਨਗਰ ਤੋਂ। ਸੰਤ ਨਗਰ ਪਿੰਡ ਹੈ ਮੁੰਡੇ ਦਾ। ਆਹ ਤਿੰਨ ਕੱਟੀਆਂ ਲੈ ਲਈਆਂ। ਵਧੀਆ ਮਿੱਤਰੋ, ਨਾਲੇ ਪਲ ਜਾਣਗੀਆਂ, ਜੇ ਵੇਚਣੀਆਂ ਵਿਕ ਵੀ ਜਾਣਗੀਆਂ। ਇਹ ਹੁੰਦਾ ਸ਼ੌਂਕ। ਹੁਣ ਨਿੱਕੇ ਬੱਚੇ ਨੂੰ ਸ਼ੌਂਕ ਪੈ ਗਿਆ ਬਾ ਅੱਗੇ ਤੋਂ ਅੱਗੇ ਤੁਰਿਆ ਜਾਊਗਾ। ਸ਼ੌਂਕ ਮਾੜਾ ਨਹੀਂ ਹੈਗਾ। ਬਾਹਰ ਜਾਣ ਨਾਲੋਂ ਇੱਥੇ ਠੀਕ ਹੈ। ਬਾਹਰ ਤਾਂ ਨਹੀਂ ਜਾਂਦਾ, ਇੱਥੇ ਰਹੇਗਾ? ਹਾਂ, ਬਾਹਰਲੇ ਮੁਲਕ ਨਾ ਜਾਈਂ ਚੰਗਾ, ਇੱਥੇ ਠੀਕ ਆ ਆਪਣੇ ਮੁਲਕ 'ਚ। ਆਹ ਲਈਆਂ ਮੁੰਡੇ ਨੇ ਤਿੰਨ ਕੱਟੀਆਂ। ਬਾਕੀ ਦਿਖਾਉਣਾ ਤੁਹਾਨੂੰ ਹੋਰ ਕੱਟੀਆਂ। ਆਹ ਕੱਟੀ ਦਾ ਰੌਲਾ ਥੋੜ੍ਹਾ ਜਿਹਾ।
ਯਾ ਕੱਟੀ ਦਾ ਸੌਦਾ ਸੀ ਮਿੱਤਰੋ। ਹੂੰ ਫਿਰ ਹਾਂ ਤਾਊ ਚੈੱਕ ਕਰਦਾ ਹੁੰਦਾ ਆਪਦਾ ਟੌਰੇ ਵਾਲਾ। ਚੜਾਉਣ ਲੱਗ ਗਏ ਮੱਝਾਂ ਲੈ ਕੇ ਵਿੱਚ ਕੁਛ। ਇਹ ਤਾਂ ਖਾਸੀਆਂ ਖੜੀਆਂ ਸੀ। ਚੰਗਾ ਭਰਾਵੋ, ਆਈ ਲਵ you. ਜਿਹੜੇ ਬੰਦੇ ਵੀਡੀਓ ਦੇਖਦੇ, ਲਵ you ਦਿਲੋਂ ਉਹਨਾਂ ਨੂੰ ਭਰਾਵੋ। ਬਾਕੀ ਚੈਨਲ ਨੂੰ ਵੀਰ ਬਣ ਕੇ ਕਰ ਲਿਓ ਸਬਸਕ੍ਰਾਈਬ, ਤੁਹਾਡੇ ਵਰਗੇ ਭਾਈਆਂ ਨਾਲ ਹੀ ਚੱਲਣਗੇ ਕੰਮ ਹੁਣ ਅੱਗੇ ਤੋਂ ਅੱਗੇ। ਗਰਦ ਉਠਾ ਦਿਆਂਗੇ ਆਪਾਂ ਪੰਜਾਬ 'ਚ ਵੀਹ ਵੀਹ ਕਿਲੋ ਵਾਲੀਆਂ ਮੱਝਾਂ ਕਰਨੀਆਂ ਹਰੇਕ ਘਰੇ। ਕਿੰਨਾ ਹੀ ਜ਼ੋਰ ਲੱਗ ਜੇ ਆਪਣਾ, ਤੁਹਾਡੀ ਸੇਵਾ 'ਚ ਹਾਜ਼ਰੀ ਦੇਵਾਂਗੇ। ਬਾਕੀ ਮਿਲਾਂਗੇ ਫਿਰ ਅਗਲੀ ਮੰਡੀ ਤੇ। ਆ ਵੀਡੀਓ ਦੇਖ ਲਿਓ ਆਪਣੇ ਡੱਬਵਾਲੀ ਦੀ, ਦੱਬ ਕੇ ਸ਼ੇਅਰ ਕਰ ਦਿਓ, ਲਾਇਕ ਤੇ ਕਮੈਂਟ ਭਰਾ ਬਣ ਕੇ ਗਰਦ ਉਠਾ ਦਿਓ। ਬਾਕੀ ਧੰਨਵਾਦ ਆ ਬਾਈ ਸਾਰੇ ਵੀਰਾਂ ਦਾ, ਬਹੁਤ ਬਹੁਤ ਜ਼ਿਆਦਾ ਧੰਨਵਾਦ ਆ, thank you.